ਬਿਜਲੀ ਦੇ ਟਿਊਬਵੈੱਲ ਕਨੈਕਸ਼ਨਾਂ ਦੀ ਮੰਗ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਪਟਿਆਲਾ ਸਥਿਤ ਪਾਵਰਕਾਮ ਦੇ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ। ਨਰਮਾ ਪੱਟੀ ਦੇ ਕਈ ਪ੍ਰਦਰਸ਼ਨਕਾਰੀ ਕਿਸਾਨਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਕਿ ਸਰਕਾਰ ਨੇ ਦੋ ਹਜ਼ਾਰ ਤੇਰਾਂ ਵਿੱਚ ਢਾਈ ਤੋਂ ਪੰਜ ਏਕੜ ਤੱਕ ਦੇ ਜ਼ਮੀਨ ਵਾਲੇ ਕਿਸਾਨਾਂ ਨੂੰ ਟਿਊਬਵੈੱਲ ਕਨੈਕਸ਼ਨ ਦੇਣ ਦਾ ਵਾਅਦਾ ਕੀਤਾ ਸੀ, ਪਰ ਸਰਕਾਰ ਆਪਣੇ ਵਾਅਦੇ ਤੇ ਖਰੇ ਨਹੀਂ ਉਤਰੀ। ਕਿਸਾਨਾਂ ਮੁਤਾਬਕ ਉਹ ਇਹਨਾਂ ਕਨੈਕਸ਼ਨਾਂ ਲਈ ਪਾਵਰਕਾਮ ਨੂੰ ਲੱਖਾਂ ਰੁਪਏ ਦੀ ਅਦਾਇਗੀ ਵੀ ਕਰ ਚੁੱਕੇ ਨੇ। ਉਹਨਾਂ ਇੱਕ ਹਫ਼ਤੇ ਦਾ ਸਮਾਂ ਦਿੰਦਿਆਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਹਫ਼ਤੇ ਅੰਦਰ ਕਨੈਕਸ਼ਨ ਨਾ ਦਿੱਤੇ ਗਏ ਤਾਂ ਵੱਡੇ ਪੱਧਰ ਤੇ ਸੰਘਰਸ਼ ਵਿੱਢੇ ਜਾਣਗੇ।
ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਢਾਈ ਏਕੜ ਤੋਂ ਲੈ ਕੇ ਪੰਜ ਏਕੜ ਤੱਕ ਦੇ ਕਿਸਾਨਾਂ ਨੂੰ ਜਨਰਲ ਕੈਟਾਗਰੀ ਦੇ ਵਿੱਚੋਂ ਕਨੈਕਸ਼ਨ ਦੇਵਾਂਗੇ। ਪਹਿਲੀ ਗੱਲ ਤਾਂ ਉਸ ਗੱਲ ਤੋਂ ਪੰਜਾਬ ਸਰਕਾਰ ਮੁੱਕਰ ਕੇ ਜਨਰਲ ਕੈਟਾਗਰੀ ਦੇ ਵਿੱਚੋਂ ਭਾਵ ਫ੍ਰੀ ਕਨੈਕਸ਼ਨ ਦੇਣੇ ਸੀਗੇ, ਕਿਉਂਕਿ ਢਾਈ ਏਕੜ ਵਾਲੇ ਕਿਸਾਨਾਂ ਕੋਲ ਜਾਂ ਪੰਜ ਏਕੜ ਵਾਲੇ ਕਿਸਾਨਾਂ ਕੋਲੇ ਤਾਂ ਖੁਦਕਸ਼ੀਆਂ ਦੀ ਕਗਾਰ ਤੇ ਖੜਿਆ, ਇੰਨੇ ਰੁਪਈਏ ਹੀ ਹੈ ਨਹੀਂ। ਪਰ ਉਹ ਤੋਂ ਮੁੱਕਰ ਕੇ ਅੱਜ ਕਿਸਾਨਾਂ ਤੋਂ ਇਹਨਾਂ ਨੇ ਲੱਖਾਂ ਰੁਪਈਆ ਭਰਾ ਚੁੱਕਿਆ, ਤਿੰਨ ਲੱਖ, ਸਾਢੇ ਤਿੰਨ ਲੱਖ, ਢਾਈ ਲੱਖ, ਢਾਈ ਢਾਈ ਏਕੜ ਵਾਲਾ ਜਿਹਦੀ ਸਮਰੱਥਾ ਤੋਂ ਬਾਹਰ ਇੰਨੀ ਰਕਮ ਭਰਨੀ। ਇਹ ਭਰਨ ਦੇ ਬਾਵਜੂਦ ਉਹਨਾਂ ਨੇ ਨਰਮਾ ਪੱਟੀ ਦੇ ਖਾਸ ਤੌਰ ਤੇ ਕਿਸਾਨ ਨੇ ਇਹ, ਜਿਨ੍ਹਾਂ ਨੇ ਪਿਛਲੇ ਸਾਲ ਚਿੱਟੀ ਮੱਖੀ ਦੇ ਹਮਲੇ ਤੋਂ ਬਾਅਦ ਨਰਮੇ ਦੀ ਫਸਲ ਐਤਕੀ ਨਹੀਂ ਬੀਜੀ ਕਿ ਪਾਵਰਕਾਮ ਨੇ ਸਾਨੂੰ ਕਨੈਕਸ਼ਨ ਦੇ ਦੇਣੇ ਆ, ਅਸੀਂ ਝੋਨਾ ਬੀਜ ਲਾਂਗੇ। ਵਾਹਣ ਵੀ ਖਾਲੀ ਪਏ ਆ, ਰੁਪਈਏ ਵੀ ਲਾ ਲਏ, ਪਰ ਪਾਵਰਕਾਮ ਸਵਾਏ ਲਾਰਿਆਂ ਤੋਂ ਕੁਝ ਨਹੀਂ ਕਰ ਰਿਹਾ।
ਬਿਜਲੀ ਬੋਰਡ ਦੇ ਜਿਹੜੀ ਮੁਫਤ ਵਾਲੀ ਸਕੀਮ ਸੀ, ਉਹਨੂੰ ਸੈਲਫ ਫਾਈਨੈਂਸ ਸਕੀਮ ਬਣਾ ਕੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਲੈ ਲਿਆ, ਪਰ ਅਜੇ ਤੱਕ ਸਮਾਨ ਪੂਰਾ ਨਹੀਂ ਦੇ ਰਹੇ। ਜਦੋਂ ਕਿ ਥੁੱਕ ਕੇ ਮਤਲਬ ਚੱਟਣ ਵਾਲੀ ਗੱਲ ਆ। ਸੀਐਮਡੀ ਚੇਅਰਮੈਨ ਨਾਲ ਸਾਡੀ ਅਗਵਾਈ ਦੇ ਵਿੱਚ ਤਿੰਨ ਵਾਰੀ ਅਸੀਂ ਡੈਪੂਟੇਸ਼ਨ ਮਿਲ ਚੁੱਕੇ ਆ, ਸਾਡਾ ਮੰਗ ਪੱਤਰ ਲਿਖਤੀ ਰੂਪ ਵਿੱਚ ਨਾ ਐਕਸੈਪਟ ਕਰ ਚੁੱਕੇ ਨੇ, ਪਰ ਇਹਦੇ ਬਾਵਜੂਦ ਵੀ ਇਹ ਮਤਲਬ ਬਿਲਕੁਲ ਉੱਥੇ ਪਰਨਾਲਾ ਉੱਥੇ ਦਾ ਉੱਥੇ, ਜਿਵੇਂ ਪ੍ਰਧਾਨ ਜੀ ਕਹਿ ਕੇ ਗਏ ਨੇ, ਮਸਲਾ ਉੱਥੇ ਹੀ ਆ। ਥੱਲੇ ਸਬ ਡਿਵੀਜ਼ਨ, ਡਿਵੀਜ਼ਨ ਲੈਵਲ ਤੇ ਕਿਸੇ ਕਿਸਮ ਦਾ ਸਮਾਨ ਨਹੀਂ ਪਹੁੰਚ ਰਿਹਾ। ਪੰਦਰਾਂ ਪਰਸੈਂਟ ਕਿਸਾਨਾਂ ਨੂੰ ਵੀ ਅਜੇ ਕਨੈਕਸ਼ਨ ਨਹੀਂ ਮਿਲੇ, ਜਦੋਂ ਕਿ ਸਾਡੇ ਨਾਲ ਵਾਅਦਾ ਆਇਆ ਸੀ ਕਿ ਤੀਹ ਜੂਨ ਤੱਕ ਉਹਨਾਂ ਢਾਈ ਤੇ ਪੰਜ ਏਕੜ ਵਾਲਿਆਂ ਨੂੰ ਅਸੀਂ ਸੌ ਪਰਸੈਂਟ ਕਨੈਕਸ਼ਨ ਦੇ ਦੇਵਾਂਗੇ। ਉਹਨਾਂ ਸੌ ਪਰਸੈਂਟ ਲੋਕਾਂ ਤੋਂ ਪੈਸੇ ਲਏ ਹੋਏ ਨੇ, ਪਰ ਕਨੈਕਸ਼ਨ ਦੇ ਨਹੀਂ ਰਹੇ।